ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਅਬਜਿੰਦਰ ਸਿੰਘ ਗਰੇਵਾਲ, ਜੋਗੀ ਨਾਨੋਕੀ, ਜੋਗੀ ਬਾਈ ਕਰਕੇ ਵੀ ਜਿਹੜੀ ਸੰਗਤ ਆ ਮੈਨੂੰ ਇੱਜ਼ਤ ਦਿੰਦੀ ਆ। ਮੈਂ BKU ਕਾਦੀਆਂ ਦਾ ਜ਼ਿਲ੍ਹਾ ਪ੍ਰਧਾਨ ਹੈ, ਪਟਿਆਲਾ ਜ਼ਿਲ੍ਹੇ ਦਾ ਜੀ।
ਅੱਜ ਪ੍ਰਧਾਨ ਸਾਹਿਬ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਇਹਦੇ ਬਾਰੇ ਦੱਸੋ ਜੀ।
ਟਰੈਕਟਰ ਮਾਰਚ ਜਿਹੜਾ ਹੈਗਾ ਜੀ, ਇਹ ਸੰਯੁਕਤ ਕਿਸਾਨ ਮੋਰਚੇ ਦਾ ਹੁਕਮ ਸੀਗਾ ਤੇ ਸੰਯੁਕਤ ਕਿਸਾਨ ਮੋਰਚੇ ਦੇ ਇੱਕ ਇਮਾਨਦਾਰ ਸਿਪਾਹੀ ਵਾਂਗੂ ਅਸੀਂ ਉਹਨਾਂ ਦੇ ਕਹਿਣ ਤੇ ਪੂਰੇ ਵਚਨ ਨਿਭਾਏ ਨੇ। ਸ਼ਹਿਰ ਭਾਦਸੋਂ ਦੇ ਵਿੱਚ ਗੇੜਾ ਲਾਇਆ ਤੇ ਇੱਥੇ ਸਾਰੇ ਲੋਕਾਂ ਨੇ ਇਕੱਠੇ ਹੋ ਕੇ ਇੱਕ ਦੂਜੇ ਨਾਲ ਵਿਚਾਰ ਵਟਾਂਦਰਾ ਕਰੇ ਆ, ਲੈਕਚਰ ਕਰੇ ਨੇ, ਫੇਰ ਘਰਾਂ ਨੂੰ ਹੁਣ ਸਾਰੇ ਕਿਸਾਨ ਵੀਰ ਚਲੇ ਗਏ ਨੇ।
ਮਕਸਦ ਕੀ ਹੈ ਜੀ ਟਰੈਕਟਰ ਮਾਰਚ ਦਾ?
ਮਕਸਦ ਤਾਂ ਇਹੀ ਹੈ ਜੀ, ਸਰਕਾਰ ਨੂੰ ਆਪਣੀ ਦਿਖਾਉਣ ਦਾ ਵੀ ਅਸੀਂ ਗਿਣਤੀ 'ਚ ਘੱਟ ਨਹੀਂ ਹੋਏ, ਹੁਣ ਵੀ ਉਨੀ ਮਾਤਰਾ 'ਚ ਹੀ ਕਿਸਾਨ ਯੂਨੀਅਨਾਂ ਇਕੱਠੀਆਂ ਨੇ, ਸੰਯੁਕਤ ਕਿਸਾਨ ਮੋਰਚਾ ਉਨੇ ਹੀ ਪਾਵਰ 'ਚ ਹੈ।
ਜੀ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਦੋਂ ਇਹਨਾਂ ਨੇ 14 ਦੀ ਮੀਟਿੰਗ ਫਿਕਸ ਕਰਤੀ ਆ ਸਰਕਾਰ ਨੇ, ਫਿਰ ਟਰੈਕਟਰ ਮਾਰਚ ਕਿਉਂ?
ਦੇਖੋ, ਸਾਡੇ ਆਉਣ ਨਾਲ ਕਿਸੇ ਨੂੰ ਕੋਈ ਅਸੀਂ ਤਕਲੀਫ ਤਾਂ ਦਿੱਤੀ ਨਹੀਂ, ਮੰਡੀ 'ਚ ਆ ਗਏ, ਇਸੇ ਕਰਕੇ ਨਾ ਅਸੀਂ ਕੋਈ ਰੋਡ ਬਲੌਕ ਲਾਇਆ ਨਾ ਕੋਈ ਹੋਰ ਵੀ, ਤਾਂ ਕਿ ਕਿਸੇ ਵੀ ਜਿਹੜੇ ਸੜਕ ਤੇ ਜਾਣ ਵਾਲੇ ਆਪਣੇ ਭਰਾ ਨੇ ਉਹਨਾਂ ਨੂੰ ਕਿਸੇ ਨੂੰ ਤਕਲੀਫ ਨਾ ਆਵੇ। ਇੱਕ ਸਾਈਡ ਤੇ ਹੋ ਕੇ ਅਸੀਂ ਸਰਕਾਰ ਨੂੰ ਆਪਣੀ ਯੂਨਿਟੀ ਤੇ ਆਪਣਾ ਬਲ ਦਿਖਾ ਕੇ ਵਾਪਸ ਘਰਾਂ ਨੂੰ ਚੱਲੇ ਹਾਂ।
ਬਹੁਤ ਸਾਰੇ ਲੋਕ ਇਹ ਵੀ ਕਹਿੰਦੇ ਨੇ ਕਿ ਯੂਨਿਟੀ ਬਲ ਤਾਂ ਏਕੇ ਨਾਲ ਦਿਖਾਇਆ ਜਾਣਾ ਜੀ, ਏਕਾ ਕਿਉਂ ਨਹੀਂ ਹੋ ਰਿਹਾ, ਨਾਲ ਲੜਾਈ ਕਿਉਂ ਨਹੀਂ ਲੜੀ ਜਾ ਰਹੀ ਖਨੌਰੀ ਜਾਂ ਸ਼ੰਭੂ ਜਾ ਕੇ?
ਇਹ ਸਵਾਲ ਤੁਹਾਨੂੰ ਉਹਨੂੰ ਪੁੱਛਣਾ ਚਾਹੀਦਾ ਜਿਹੜਾ ਯੂਨਿਟੀ ਨਹੀਂ ਕਰਦਾ। ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸਾਰੀਆਂ ਯੂਨੀਅਨਾਂ ਇਕੱਠੀਆਂ ਨੇ, ਉਹਨਾਂ ਨੂੰ ਇਹ ਸਵਾਲ ਪੁੱਛੋ ਵੀ ਤੁਸੀਂ ਸੰਯੁਕਤ ਕਿਸਾਨ ਮੋਰਚੇ 'ਚ ਆ ਕਿਉਂ ਨਹੀਂ ਰਹੇ? ਕਿਉਂਕਿ ਮੈਜੋਰਿਟੀ 90% ਯੂਨੀਅਨਾਂ ਸੰਯੁਕਤ ਕਿਸਾਨ ਮੋਰਚੇ 'ਚ ਇਕੱਠੀਆਂ ਨੇ, 5-10% ਬਾਹਰ ਨੇ। ਉਹਨਾਂ ਨੂੰ ਰਲਣਾ ਚਾਹੀਦਾ ਤੇ ਉਹਨਾਂ ਦੀਆਂ ਅਸੀਂ ਮਿੰਨਤਾਂ ਵੀ ਕਰਦੇ ਰਹੇ ਹਾਂ, ਪਰ ਉਹ ਆਪਣੀਆਂ ਗੱਲਾਂ ਤੇ ਜਿਹੜੇ ਅੜੇ ਹੋਏ ਨੇ। ਉਹ ਕਹਿੰਦੇ ਨਾ ਤਾਂ ਅਸੀਂ ਕੋਈ ਪੁਰਾਣੀ ਗੱਲ ਦੀ ਮਾਫੀ ਮੰਗਣੀ ਹੈ, ਨਾ ਅਸੀਂ ਆਉਣਾ, ਸਾਡੇ ਮਗਰ ਆ ਜਾਓ ਜਿਹਨੇ ਆਉਣਾ।
ਹੁਣ ਆਉਣ ਵਾਲਾ ਟਾਈਮ ਕੀ ਹੋਊਗਾ ਜੀ, ਕਿੱਦਾਂ ਦੀ ਰੂਪਰੇਖਾ ਤਿਆਰ ਕੀਤੀ ਜਾਊਗੀ ਕਿਸਾਨੀ ਦੇ ਭਲੇ ਲਈ?
ਦੇਖੋ, ਇਹ ਤਾਂ ਸਾਡੇ ਸੀਨੀਅਰ ਲੀਡਰਸ਼ਿਪ ਨੂੰ ਪਤਾ ਹੈ, ਅਸੀਂ ਇਹਦੇ ਤੇ ਕਮੈਂਟ ਜ਼ਿਆਦਾ ਨਹੀਂ ਕਰ ਸਕਦੇ, ਪਰ ਲੋਕਲ ਲੈਵਲ ਤੇ ਜਿੱਥੇ ਜਿੱਥੇ ਕੋਈ ਕਿਸੇ ਫਾਰਮਰ ਨੂੰ ਦਿੱਕਤ ਆਉਂਦੀ ਹੈ, ਅਸੀਂ ਲੋਕਲ ਲੈਵਲ ਤੇ ਉਹਨਾਂ ਦੀ ਮਦਦ ਲਈ ਹਰ ਵੇਲੇ ਤਤਪਰ ਰਹਿੰਦੇ ਹਾਂ ਤੇ ਮਦਦ ਕਰਦੇ ਹਾਂ।
ਹਾਂਜੀ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ?
ਜਾਤੀ ਸਿੰਘ ਨੰਬਰਦਾਰ।
ਨੰਬਰਦਾਰ ਸਾਹਿਬ, ਅੱਜ ਦਾ ਟਰੈਕਟਰ ਮਾਰਚ ਕੱਢਿਆ ਗਿਆ, ਇਹਦੇ ਬਾਰੇ ਦੱਸਣਗੇ?
ਇਹ ਟਰੈਕਟਰ ਮਾਰਚ ਕੱਢਿਆ ਗਿਆ ਜੀ, ਇਹ ਜਿਹੜੀ ਤਰੀਕ ਦਿੱਤੀ ਹੈ ਸਾਨੂੰ 14, ਇਹ ਬਾਅਦ ਵਿੱਚ ਦਿੱਤੀ ਹੈ ਸਰਕਾਰ ਨੇ, ਇਹ ਤਰੀਕ ਬਾਅਦ ਵਿੱਚ ਦਿੱਤੀ ਹੈ 14। ਇਹ ਜਿਹੜੀ ਟਰੈਕਟਰ ਮਾਰਚ ਦੀ, ਇਹ ਸਾਡਾ ਪਹਿਲਾਂ ਦਾ ਹੀ ਲਾਸ ਹੋਇਆ ਵਾ ਸੀ ਵੀ 26 ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਕੱਢਣੀ ਹੈ।
ਅਸੀਂ ਉਹ ਬੋਰ ਪਕਾਏ ਨੇ। ਜੇ ਹੁਣ ਅਸੀਂ ਗੈਲੋਂ ਕੱਢਦੇ, ਗੈਲੋਂ ਸਾਡੀ ਗਲਤੀ ਹੈ ਇਹ, ਕਿਉਂ ਇਹਦਾ ਪਹਿਲਾਂ ਉਹ ਹੋਇਆ ਵਾ ਸੀ ਸਮਝੌਤਾ।
ਹੁਣ ਕੀ ਲੱਗਦਾ ਜੀ, ਸਰਕਾਰ ਤੋਂ ਮੰਗਾਂ ਮਨਵਾਉਣ ਦੇ ਲਈ ਟਰੈਕਟਰ ਮਾਰਚ ਕੱਢेंगे ਜਾਂ ਅੱਗੇ ਅੰਦੋਲਨ ਹੋਰ ਤਿੱਖਾ ਕੀਤਾ ਜਾਊਗਾ? ਡੱਲੇਵਾਲ ਤੇ ਪੰਧੇਰ ਸਾਹਿਬ ਤਾਂ ਬੈਠੇ ਨੇ, ਤੇ ਬਾਕੀ ਯੂਨੀਅਨਾਂ ਕਿੱਦਾਂ ਕਰਨਗੀਆਂ ਜੀ?
ਦੇਖੋ ਦੇਖੋ, 14 ਤਰੀਕ ਨੂੰ ਉਡੀਕ ਰਿਹਾ ਸੀ। ਜੇ 14 ਤਰੀਕ ਨੂੰ ਸਾਡੀਆਂ ਮੰਗਾਂ ਮੰਨੀਆਂ ਗਈਆਂ, ਜਿਹੜੀਆਂ 12 ਮੰਗਾਂ ਮੰਨੀਆਂ ਨੇ ਵੀ ਮੋਦੀ ਸਾਹਿਬ ਨੇ ਮੰਨ ਲਈਆਂ, ਫਿਰ ਅਸੀਂ ਆਪਣਾ ਘਰੇ ਆ ਜਾਂਗੇ, ਨਹੀਂ ਸੰਘਰਸ਼ ਫਿਰ ਹੋਰ ਇਦੂੰ ਜ਼ੋਰਦਾਰ ਚੱਲੂਗਾ।
ਜੀ।
ਕਿਉਂ 14 ਤਰੀਕ ਤੱਕ ਤਕਰੀਬਨ ਤਕਰੀਬਨ ਯੂਨੀਅਨਾਂ ਇਕੱਠੀਆਂ ਹੋ ਜਾਣਗੀਆਂ। ਆ ਗਈ ਸਮਝ? ਉਹਨਾਂ ਨੇ ਵੀ ਤਾਂ ਡੇਟ ਦਿੱਤੀ ਹੈ ਵੀ 14 ਦਾ ਬਹੁਤ ਡੇਟ ਹੈ, ਕਿ ਵੋਟਾਂ ਕਰਕੇ ਉਹ ਲੋਸ ਕਰ ਨਹੀਂ ਸਕਦੇ ਹਲੇ। ਕਿਉਂ ਅਗਲਾ ਕਹਿੰਦਾ ਵੀ ਉਹ ਵੋਟਾਂ ਪੈਣੀਆਂ ਤਾਂ ਉਹ ਕਰਤਾ। ਇਸ
ਲੱਗਦਾ ਕਿ 14 ਤੱਕ ਮੰਨ ਜਾਣਗੇ, ਸਾਰਾ ਕੰਮ ਹੋ ਜੂ ਠੀਕ?
ਦੇਖੋ, ਸੰਭਾਵਨਾ ਤਾਂ ਹੈ 90%, ਚਲੋ 10% ਹੈ। ਚਲੋ ਜੇ ਕੋਈ ਇੱਕ ਦੋ ਮੰਗਾਂ ਘਟਾ ਵੀ ਲਈਆਂ, 12 ਤੋਂ 10 ਆ ਗਈਆਂ, ਉਹ ਵੀ ਸਾਨੂੰ ਕਬੂਲ ਨੇ। ਪਰ ਜੇ ਉਹ ਤਾਂ ਹਾਲੇ ਤੱਕ ਕੋਈ ਵੀ ਨਹੀਂ ਮੰਨ ਰਿਹਾ, ਹਾਲੇ ਤੱਕ ਕੋਈ ਨਹੀਂ ਮੰਨ ਰਿਹਾ ਉਹ।
ਜੇ ਨਾ ਮੰਨਿਆ ਫਿਰ ਅੱਗੇ ਸੰਘਰਸ਼ ਹੋਰ ਤੇਜ਼ ਕੀਤੇ ਜਾਣਗੇ।
ਅੱਗੇ ਤਾਂ ਅੱਗੇ ਫਿਰ ਹੋਰ ਤੇਜ਼ ਹੋਊਗਾ।